ਜੋ ਵੀ ਧੱਕਾ ਕਰਨਾ ਆ, ਪਿੰਡ 'ਚ ਕਰ ਲਓ, ਘਰ 'ਚ ਕਰ ਲਓ, ਰਾਹ 'ਚ ਕਰ ਲਓ।
ਐਸਐਸਪੀ ਡੀਐਸਪੀ ਦੀ ਮੀਟਿੰਗ ਲੈ ਕੇ ਕਹਿ ਰਿਹਾ ਕਿ ਧੱਕਾ ਤੁਸੀਂ ਕਰਨਾ ਹੈ, ਲੇਕਿਨ ਡੀਸੀ ਤੇ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਬੰਦੇ ਆ, ਉਹਨਾਂ ਨੇ ਕਿਹਾ ਕਿ ਅੰਦਰ ਨਾ ਕਰੋ, ਬਾਹਰ ਹੀ ਕਰ ਲਓ।
ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ। ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ ਇੱਧਰ, ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਜੇ ਉਹ ਐਡਾ ਸਿਆਣਾ ਬੰਦਾ ਹੋ ਕੇ ਇਹੋ ਜਿਹਾ ਨਿਕਲ ਆਉਂਦਾ, ਤੇ ਮੇਰੀ ਤੇ ਉਮਰ ਹੀ ਅਜੇ ਪੰਜੀ ਸਾਲ ਦੀ, ਤੇ ਫਿਰ ਮੈਂ ਉਹ ਭਾਸ਼ਾ ਤੇ ਆ ਜਾਂਦਾ ਜਿਹੜੀ ਮੈਨੂੰ ਆਉਂਦੀ।
ਤੀਹਾਂ ਦੇ ਤੀਹਾਂ ਦੇ ਉੱਤੇ ਕੈਂਡੀਡੇਟ ਖੜੇ ਕੀਤੇ ਗਏ ਆ ਤੇ ਤਿੰਨ ਜ਼ਿਲ੍ਹਾ ਪਰਿਸ਼ਦ ਦੇ ਉੱਤੇ ਕੈਂਡੀਡੇਟ ਕੀਤੇ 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 ਗਏ ਆ।
ਇਲੈਕਸ਼ਨ ਟਰਾਂਸਪੇਰੈਂਟ ਔਰ ਫੇਅਰ ਹੋਣਗੇ।
ਸੋ ਇੱਕ ਵੱਡਾ ਸਵਾਲ ਹੈ ਕਿ ਇਹ ਚੋਣਾਂ ਦੇ ਵਿੱਚ ਕੌਣ ਕਿਸ ਦੇ ਲਈ ਮੁਸ਼ਕਲ ਭਰਿਆ ਸਾਬਤ ਹੋ ਸਕਦਾ ਹੈ? ਕੀ ਆਪਣੇ ਬੇਗਾਨੇ ਹੁੰਦੇ ਨਜ਼ਰ ਆ ਰਹੇ ਹੈ? ਕੱਲ ਤੱਕ ਜਿਹੜੇ ਪੈਰਾਂ 'ਚ ਬੈਠਦੇ ਸੀ, ਅੱਜ ਐਮਐਲਏ ਬਣ ਕੇ ਜਿਹੜੇ ਹੈ ਉਹ ਸਾਹਮਣੇ ਵਾਲੇ ਨੂੰ, ਆਪਣੇ ਪੁਰਾਣੇ ਆਕਾ ਨੂੰ ਜਿਹੜੇ ਆ ਉਹ ਡਰਾ ਰਹੇ ਆ। ਅਜਿਹੇ ਇਲਜ਼ਾਮ ਡੇਰਾ ਬਾਬਾ ਨਾਨਕ ਦੇ ਵਿੱਚ ਲੱਗੇ ਆ। ਤਾਂ ਪਟਿਆਲੇ ਤੋਂ ਇੱਕ ਵਾਇਰਲ ਹੋ ਰਹੀ ਆਡੀਓ ਤੋਂ ਬਾਅਦ ਕਾਂਗਰਸ ਦੇ ਚਰਨਜੀਤ ਚੰਨੀ ਕੱਦਾਵਰ ਲੀਡਰ ਨੇ ਸਵਾਲ ਚੱਕਿਆ ਕਿ ਐਸਐਸਪੀ ਡੀਐਸਪੀਆਂ ਦੀ ਮੀਟਿੰਗ ਲੈ ਕੇ ਲਗਾਤਾਰ ਉਹ ਡਰਾਉਣ ਧਮਕਾਉਣ ਦੀਆਂ ਧਮਕੀਆਂ ਭਰੇ ਮੈਸੇਜ ਸੁਨੇਹੇ ਲੋਕਾਂ 'ਚ ਦਹਿਸ਼ਤ ਫੈਲਾ ਰਹੇ ਆ, ਔਰ ਖਾਸ ਕਰਕੇ ਰਾਣਾ ਇੰਦਰ ਪ੍ਰਤਾਪ ਇੱਕ ਵਾਰੀ ਫੇਰ ਤੋਂ ਛਾਏ ਨੇ ਕਿ ਜਿਨ੍ਹਾਂ ਦੇ ਪਿਤਾ ਇੱਕ ਸੁਘੜ ਸਿਆਣੇ ਤੇ ਪੁਰਾਣੇ ਘਾਗ ਲੀਡਰ ਜਿਹੜੇ ਕਾਂਗਰਸ ਦੇ, ਔਰ ਉਹਨਾਂ ਦੇ ਫਰਜ਼ੰਦ ਦੇ ਵੱਲੋਂ ਜਿਹੜੀ ਇਸ ਵਾਰੀ ਫੇਰ ਤੋਂ ਚੋਣਾਂ ਦੇ ਵਿੱਚ ਦਿੱਤੀ ਗਈ ਦਸਤਕ ਹੈ ਕਿ ਉਹ ਕਾਂਗਰਸ ਲਈ ਜਿਹੜੀ ਹੈ ਉਹ ਮੁਸ਼ਕਲ ਬਣ ਸਕਦੀ ਹੈ। ਅੱਜ ਇਸ ਬਾਰੇ ਤੁਹਾਡੀ ਰਾਏ ਲਵਾਂਗੇ ਕਿ ਮਾਝੇ ਤੋਂ ਲੈ ਕੇ ਮਾਲਵੇ ਪੁਆਧ ਤੱਕ ਜਿਸ ਤਰੀਕੇ ਦਾ ਅੱਜ ਜਲੂਸ ਉਹਨਾਂ ਉੱਥੇ ਦੇਖਣ ਨੂੰ ਮਿਲਿਆ ਫਾਰਮ ਭਰਨ ਮੌਕੇ ਦੇ ਉੱਤੇ, ਇਹ ਤੇ ਤੁਹਾਡੀ ਕੀ ਰਾਏ ਹੈ?
ਤੇਈ ਜ਼ਿਲ੍ਹਿਆਂ 'ਚ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸੰਮਤੀ ਚੋਣਾਂ ਲਈ ਨਾਮਜ਼ਦਗੀ ਦੇ ਆਖਰੀ ਦਿਨ ਕਾਫੀ ਹੰਗਾਮਾ ਹੋਇਆ ਹੈ। ਕਈ ਥਾਈਂ ਨਾਮਜ਼ਦਗੀ ਪੱਤਰ ਪਾੜੇ ਗਏ, ਹੱਥੋਂ ਪਾਈ ਹੋਏ ਤੇ ਪੱਗਾਂ ਤੱਕ ਉਤਾਰੀਆਂ ਗਈਆਂ। ਇਸ ਸਭ ਵਿਚਾਲੇ ਇੱਕ ਆਡੀਓ ਵੀ ਸਾਹਮਣੇ ਆਈ ਜੋ ਚਰਚਾ ਦਾ ਵਿਸ਼ਾ ਬਣੀ। ਆਡੀਓ ਪੁਲਿਸ ਅਧਿਕਾਰੀਆਂ ਦੀ ਦੱਸੀ ਗਈ, ਪਰ Rozana Spokesman ਅਦਾਰਾ ਇਸ ਦੀ ਪੁਸ਼ਟੀ ਨਹੀਂ ਕਰਦਾ। ਇਸ ਆਡੀਓ 'ਚ ਧੱਕਾ ਕਰਨ ਦੀ ਗੱਲ ਆਖੀ ਗਈ ਹੈ।
ਤੁਹਾਡੇ ਉੱਪਰ ਨਾ ਸਾਰਿਆਂ ਦੀ ਨਿਗਾਹ ਆ, ਪੁਲਿਸ ਆਬਜ਼ਰਵਰ ਦੀ ਵੀ, ਡਿਪਟੀ ਕਮਿਸ਼ਨਰ ਦੀ। Sir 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 deputy commissioner ਨੇ ਕਲੀਅਰਲੀ ਕਿਹਾ ਕਿ ਸ਼ੰਭੂ ਤੇ ਘਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ। ਸਰ। ਜੋ ਵੀ ਧੱਕਾ ਕਰਨਾ ਆ, ਪਿੰਡ 'ਚ ਕਰ ਲਓ, ਘਰ 'ਚ ਕਰ ਲਓ, ਰਾਹ 'ਚ ਕਰ ਲਓ।
ਸਰ, ਬਿਲਕੁਲ ਪਲੈਨਿੰਗ ਚੇਂਜ ਕਰ ਦਿਆਂਗੇ ਸਰ। ਸਿਰਫ ਯੂਨੀਵਰਸਿਟੀ ਕਾਲਜ ਚਾਰ ਕਿੱਲਿਆਂ 'ਚ ਉੱਥੇ ਕਾਲਜ ਲੱਗਿਆ ਹੋਇਆ ਸੀਗਾ, ਨਾਲ ਇੱਕ ਕਮਰੇ ਸਰ ਉਹ ਚੱਲ ਰਿਹਾ ਸੀਗਾ, ਉਹਦੇ 'ਚ ਪਤਾ ਨਹੀਂ ਲੱਗ ਰਿਹਾ ਸੀ ਵੀ ਕਿਹੜਾ ਸਟੂਡੈਂਟ ਆ ਜਾਂ ਕਿਹੜਾ ਕਿਵੇਂ ਆ। ਉਹਦੇ 'ਚ ਦੋ ਤਿੰਨ ਫਾਈਲਾਂ ਦਿਖਾਉਂਦੇ ਹੋਏ ਲੈ ਗਏ, ਉਹ ਕੱਲ੍ਹ ਨੂੰ ਚੇਂਜ ਕਰ ਦਿਆਂਗੇ ਸਿਸਟਮ ਸਰ।
ਉਹ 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 ਮੈਂ ਉਹ ਉਹ ਮੈਂ ਸਮਝ ਗਿਆ, ਕੱਲ ਤੁਹਾਡੇ ਸੁਖਬੀਰ ਬਾਦਲ ਵੀ ਆਊਗਾ।
ਸਰ।
ਸਿਰਫ ਜਿਹੜੀ ਗੱਲ ਹਰਮਨ ਆਰਗਿਊ ਕਰਨ ਤੋਂ ਪਹਿਲਾਂ ਨਾ ਸੁਣ ਲਿਆ ਕਰੋ।
ਸਰ।
ਮੈਂ ਇਹ ਕਹਿ ਰਿਹਾ ਕਿ ਇਹ ਗੱਲ ਸਾਰਿਆਂ ਨੂੰ ਪਤਾ ਕਿ ਕੋਈ ਨਾ ਕੋਈ ਨਾਮਜ਼ਦਗੀਆਂ ਤੋਂ ਰੋਕਣਾ ਵੀ ਆ ਤੇ ਰਿਜੈਕਸ਼ਨ ਵੀ ਹੋਣੀ।
ਸਰ।
ਪਰੰਤੂ ਬਿਲਡਿੰਗ ਦੇ ਅੰਦਰ ਜੇ ਧੱਕਾ ਹੁੰਦਾ ਆ ਤੇ ਨਮੋਸ਼ੀ ਹੁੰਦੀ ਆ। ਜੇ ਐਮਐਲਏ ਚਾਹੁੰਦਾ ਕਿ ਕਿਸੇ ਬੰਦੇ ਤੇ ਨਹੀਂ ਭਰਨੇ ਤੇ ਉਹਨੂੰ ਉਹਦੇ ਘਰੇ ਉਹਦੇ ਬੰਦੇ ਡੱਕ ਲੈਣ ਜਾ ਕੇ।
ਉੱਥੇ ਹੀ ਕਾਂਗਰਸੀ ਉਮੀਦਵਾਰਾਂ ਨੂੰ ਨਾਮਜ਼ਦਗੀ ਪੱਤਰ ਭਰਵਾਉਣ ਆਏ ਸਾਬਕਾ ਮੁੱਖ ਮੰਤਰੀ ਤੇ ਮੌਜੂਦਾ ਸਾਂਸਦ ਚਰਨਜੀਤ ਸਿੰਘ ਚੰਨੀ ਨੇ ਆਡੀਓ ਜ਼ਰੀਏ ਸਵਾਲ ਸਰਕਾਰ ਤੇ ਖੜੇ ਕੀਤੇ ਨੇ, ਪਰ ਆਪ ਦੇ ਆਗੂਆਂ ਨੇ ਇਸ ਤੋਂ ਕਿਨਾਰਾ ਕਰਦਿਆਂ ਕਿਹਾ ਕਿ ਆਪ ਸਰਕਾਰ ਦਾ ਮਕਸਦ ਪਾਰਦਰਸ਼ੀ ਚੋਣਾਂ ਕਰਵਾਉਣਾ ਹੈ।
ਪੰਜਾਬ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਹੋ ਰਹੇ ਹੈ। ਇਲੈਕਸ਼ਨ ਨਹੀਂ ਹੋ ਰਹੇ, ਪੁਲਿਸ ਕਾਰਵਾਈ ਔਰ ਪੁਲਿਸ ਧੱਕਾਸ਼ਾਹੀ, ਪੁਲਿਸ ਰਾਜ, ਜੰਗਲ ਦਾ ਰਾਜ ਪੰਜਾਬ ਦੇ ਵਿੱਚ ਇਸ ਸਰਕਾਰ ਨੇ ਕੀਤਾ ਹੋਇਆ। ਜਿਹੜੀ ਸਰਕਾਰ ਆਪਣੇ ਆਪ ਨੂੰ ਕਹਿੰਦੇ ਸੀ ਅਸੀਂ ਬਹੁਤ ਬੜੇ ਕ੍ਰਾਂਤੀਕਾਰੀ ਹਾਂ, ਅਸੀਂ ਭਗਤ ਸਿੰਘ ਦੇ ਸਗੇ ਪੁੱਤ ਹੈ, ਅੱਜ ਪੰਜਾਬ ਦੇ ਵਿੱਚ ਉਹ ਧੱਕੇਸ਼ਾਹੀ ਕਰ ਰਹੇ ਹੈ ਕਿ ਜੇ ਭਗਤ ਸਿੰਘ ਆ ਜਾਵੇ, ਸਭ ਤੋਂ ਪਹਿਲਾਂ ਇਹਨਾਂ ਦੇ ਗੋਲੀ ਮਾਰੇ। ਪੰਜਾਬ ਦੇ ਵਿੱਚ ਕੋਈ ਲੋਕਤੰਤਰ ਦੀ ਗੱਲ ਨਹੀਂ, ਲੋਕਤੰਤਰ ਨਾਮ ਦੀ ਕੋਈ ਚੀਜ਼ ਨਹੀਂ। ਆ ਹੁਣੇ ਪੂਰੇ ਤੁਸੀਂ ਦੇਖਿਆ ਕਿ ਪਟਿਆਲੇ ਦੇ ਐਸਐਸਪੀ ਦੀ ਆਡੀਓ ਲੀਕ ਹੋਈ ਹੈ। ਐਸਐਸਪੀ ਡੀਐਸਪੀ ਦੀ ਮੀਟਿੰਗ ਲੈ ਕੇ ਕਹਿ ਰਿਹਾ ਕਿ ਧੱਕਾ ਤੁਸੀਂ ਕਰਨਾ ਹੈ, ਲੇਕਿਨ ਡੀਸੀ ਤੇ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਬੰਦੇ ਆ, ਉਹਨਾਂ ਨੇ ਕਿਹਾ ਕਿ ਅੰਦਰ ਨਾ ਕਰੋ, ਬਾਹਰ ਹੀ ਕਰ ਲਓ।
ਦੇਖੋ, ਇਲੈਕਸ਼ਨ ਚਾਹੇ ਸਰਪੰਚੀ ਦੇ ਹੋਣ, ਚਾਹੇ ਕਾਰਪੋਰੇਸ਼ਨ ਦੇ ਹੋਣ, ਚਾਹੇ ਕਮੇਟੀਆਂ ਦੇ ਹੋਣ ਜਾਂ ਹੁਣ ਬਲਾਕ ਸਮਿਤੀ, ਜ਼ਿਲ੍ਹਾ ਪ੍ਰੀਸ਼ਦ, ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਬੜਾ ਸਪਸ਼ਟ ਕਿਹਾ ਹੈ ਕਿ ਇਲੈਕਸ਼ਨ ਟਰਾਂਸਪੇਰੈਂਟ ਔਰ ਫੇਅਰ ਹੋਣਗੇ।
ਘਨੌਰ ਹੋਵੇ, ਡੇਰਾ ਬਾਬਾ ਨਾਨਕ ਜਾਂ ਫਿਰ ਸਮਾਣਾ, ਨਾਮਜ਼ਦਗੀ ਦੌਰਾਨ ਹੰਗਾਮੇ ਦੀਆਂ ਤਸਵੀਰਾਂ ਤਾਂ ਕਈ ਥਾਵਾਂ ਤੋਂ ਸਾਹਮਣੇ ਆਈਆਂ। ਡੇਰਾ ਬਾਬਾ ਨਾਨਕ 'ਚ ਕਈ ਕਾਂਗਰਸੀਆਂ ਦੀਆਂ ਪੱਗਾਂ ਉਤਾਰਨ ਤੇ ਵੀ ਆਗੂ ਆਹਮੋ ਸਾਹਮਣੇ ਹੋਏ।
ਇਹ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ। ਜਿਹੜੀ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ, ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ। ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਕਿ ਯਾਦ ਕਰਨਗੇ ਇੱਕ ਵਾਰੀ ਇਹ ਜਿਹੜੇ ਗੁੰਡੇ ਸਮਝਦੇ ਨਾ, ਜਿਹੜੇ ਦਫ਼ਤਰਾਂ 'ਚ ਆਣ ਕੇ ਬੈਠ।
ਕਿੰਨੇ ਕੁ ਲੋਕਾਂ ਦੀਆਂ ਪੱਗਾਂ ਲੱਥੀਆਂ ਜੀ? ਕਹਿੰਦੇ ਪੱਗਾਂ ਵੀ ਲੱਥੀਆਂ।
ਪੱਗਾਂ ਤਾਂ ਤੁਸੀਂ ਲੱਗ ਗਏ ਹੀ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਐਵੇਂ ਜਾ ਕੇ ਕਿਸੇ ਦੀ ਪੱਗ ਨੂੰ ਆਪਾਂ ਹੱਥ ਪਾ ਲੈਣਾ, ਅੱਗੋਂ ਕਹਿਣਾ ਕਿ ਇਹ ਕਿਹੜਾ ਕਿੱਲਾਂ ਲੱਗੀਆਂ।
ਹੂੰ।
ਇਹ ਇਹ ਐਮਐਲਏ ਦੀ ਵਰਡਿੰਗ ਸੀਗੀ।
ਤੇ ਜੇ ਏਡੀ ਕੁ ਗੱਲ ਹੀ ਹੈ ਤੇ ਫਿਰ ਜੇ ਉਹ ਐਡਾ ਸਿਆਣਾ ਬੰਦਾ ਹੋ ਕੇ ਇਹੋ ਜਿਹਾ ਨਿਕਲ ਆਉਂਦਾ, ਤੇ ਮੇਰੀ ਤੇ ਉਮਰ ਹੀ ਅਜੇ ਪੰਜੀ ਸਾਲ ਜੇ, ਤੇ ਫਿਰ ਮੈਂ ਉਹ ਭਾਸ਼ਾ ਤੇ ਆ ਜਾਂਦਾ ਜਿਹੜੀ ਮੈਨੂੰ ਆਉਂਦੀ।
ਇਹਨਾਂ ਚੋਣਾਂ 'ਚ ਸਭ ਤੋਂ ਵੱਡੀ ਮੁਸ਼ਕਲ ਕਾਂਗਰਸ ਦੇ ਲਈ ਹੈ, ਕਿਉਂਕਿ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਦੇ ਪੁੱਤ ਰਾਣਾ ਇੰਦਰ ਪ੍ਰਤਾਪ ਨੇ ਆਜ਼ਾਦ ਉਮੀਦਵਾਰ ਚੋਣ ਮੈਦਾਨ 'ਚ ਉਤਾਰੇ ਨੇ, ਜਿਸ ਦਾ ਸਭ ਤੋਂ ਵੱਡਾ ਨੁਕਸਾਨ ਸਿੱਧੇ ਤੌਰ ਤੇ ਕਾਂਗਰਸ ਨੂੰ ਹੋ ਸਕਦਾ ਹੈ।
ਸੁਲਤਾਨਪੁਰ ਕਨਸਟੀਚੁਐਂਸੀ 'ਚ ਤੀਹ ਜ਼ੋਨ ਬਲਾਕ ਸੰਮਤੀ ਦੇ ਨੇ ਤੇ ਤਿੰਨ ਜ਼ੋਨ ਸੁਲਤਾਨਪੁਰ ਲੋਧੀ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੇ ਨੇ, ਤੇ ਸਾਡੀ ਸਾਰੀ ਟੀਮ ਵੱਲੋਂ ਤੀਹਾਂ ਦੇ ਤੀਹਾਂ ਦੇ ਉੱਤੇ ਕੈਂਡੀਡੇਟ ਖੜੇ ਕੀਤੇ ਗਏ ਆ ਤੇ ਤਿੰਨ ਜ਼ਿਲ੍ਹਾ ਪਰਿਸ਼ਦ ਦੇ ਉੱਤੇ ਕੈਂਡੀਡੇਟ ਕੀਤੇ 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 ਗਏ ਆ।
ਖੈਰ, ਚੌਦਾਂ ਦਸੰਬਰ ਨੂੰ ਤੇਈ ਜ਼ਿਲ੍ਹਾ ਪਰਿਸ਼ਦ ਤੇ ਇੱਕ ਸੌ ਚੁਰੰਜਾ ਪੰਚਾਇਤ ਸਮਤੀਆਂ ਲਈ VOTING ਹੋਵੇਗੀ। ਸੱਤ ਸਾਲ ਬਾਅਦ ਚੋਣਾਂ ਹੋ ਰਹੀਆਂ ਨੇ। ਦੋ ਹਜ਼ਾਰ ਅਠਾਰਾਂ 'ਚ ਕਾਂਗਰਸ ਪਾਰਟੀ ਚੋਣਾਂ 'ਚ ਸਭ ਤੋਂ ਅੱਗੇ ਰਹੀ ਸੀ, ਪਰ ਹੁਣ ਕੌਣ ਬਾਜੀ ਮਾਰੇਗਾ, ਇਸ ਦਾ ਪਤਾ ਤਾਂ ਸਤਾਰਾਂ ਦਸੰਬਰ ਨੂੰ ਲੱਗੇਗਾ।
ਔਰ ਸਾਡੇ ਨਾਲ ਇੱਕ ਕਾਲਰ ਵੀ ਜਿਹੜੇ ਆ ਉਹ ਜੁੜ ਚੁੱਕੇ ਆ। ਤੁਹਾਡਾ ਸਵਾਗਤ ਹੈ, ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਹੈਲੋ, ਮੇਰੀ ਆਵਾਜ਼ ਆ ਰਹੀ ਹੈ ਜੀ?
ਹਾਂਜੀ ਹਾਂਜੀ, ਰਾਏਕੋਟ ਤੋਂ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਕਾਂਗਰਸ ਪਾਰਟੀ ਸਾਰੇ ਇਕੱਠੀ ਹੈ ਸਰ, ਆਮ ਆਦਮੀ ਪਾਰਟੀ ਨੂੰ ਇਹੀ ਡਰ ਬੈਠਾ ਹੋਇਆ।
ਜੀ, ਮਤਲਬ ਅੱਜ ਜਿਹੜੀਆਂ ਇਹ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ ਝੜਪ ਦੀਆਂ ਜਾਂ ਹੋਰ, ਇਹ ਮਤਲਬ ਕਾਂਗਰਸ ਦਾ ਖੌਫ ਹੈ?
ਹਾਂਜੀ। ਨਹੀਂ ਸਰ, ਇਹ ਕਾਂਗਰਸ ਪਾਰਟੀ ਇਕੱਠੀ ਆ, ਆਮ ਆਦਮੀ ਪਾਰਟੀ ਨੂੰ ਡਰ ਬੈਠਾ ਹੈ, ਆਮ ਆਦਮੀ ਪਾਰਟੀ ਕਰਵਾ ਰਹੀ ਹੈ ਗਲਤ ਕੰਮ ਪੰਜਾਬ ਦੇ ਵਿੱਚ।
ਜੀ ਠੀਕ ਹੈ, ਠੀਕ ਹੈ, ਪਰ ਜਿਹੜਾ ਰਾਣਾ ਇੰਦਰ ਪ੍ਰਤਾਪ ਨੇ, ਰਾਣਾ ਗੁਰਜੀਤ ਹੋਰਾਂ ਦੇ ਪੁੱਤਰ ਨੇ, ਉਹਨਾਂ ਦੇ ਵੱਲੋਂ ਜਿਹੜੇ ਆਪਣੇ ਉਮੀਦਵਾਰ ਖੜੇ ਕਰਨੇ, ਉਹ ਤਾਂ ਨਹੀਂ ਕਾਂਗਰਸ ਲਈ ਚੁਣੌਤੀ ਬਣਨਗੇ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਸਾਰੇ ਇਕੱਠੇ ਨੇ।
ਰਾਣਾ ਇੰਦਰ ਪ੍ਰਤਾਪ ਵੀ ਨਾਲ ਹੀ ਨੇ?
ਹਾਂਜੀ, ਉਹ ਵੀ ਪਾਰਟੀ 'ਚ ਨੇ ਅੱਜ ਦੇ ਟਾਈਮ 'ਚ।
ਅੱਛਾ, ਉਹਨਾਂ ਨੇ ਸ਼ਾਮਿਲ ਕਰ ਲਈ ਹੈ ਕਾਂਗਰਸ?
ਹਾਂਜੀ।
ਉਹਨਾਂ ਨੇ ਕਦੋਂ ਜੁਆਇਨ ਕੀਤੀ ਕਾਂਗਰਸ?
ਮੈਂ ਛੇ ਮਹੀਨੇ ਪਹਿਲਾਂ ਕੀਤੀ ਸਰ।
ਅੱਛਾ ਜੀ,
ਹਾਂਜੀ
ਠੀਕ ਹੈ, ਯਾਨੀ ਕਿ ਉਹਨਾਂ ਨੇ ਕਾਂਗਰਸ ਜੁਆਇਨ ਕਰ ਲਈ ਹੈ, ਹੁਣ ਉਹਨਾਂ ਨੇ ਸਾਰੇ ਜਿਹੜੇ ਕਾਗਜ਼ ਭਰਵਾਏ ਨੇ ਤੇ ਕਾਂਗਰਸ ਦੇ ਵੱਲੋਂ ਭਰਵਾਏ ਨੇ।
ਹਾਂਜੀ।
ਠੀਕ ਹੈ। ਸੋ ਇਹ ਰਾਏਕੋਟ ਤੋਂ ਸੀ ਦਰਸ਼ਕ ਇੱਕ, ਜਿਨ੍ਹਾਂ ਦੀ ਕਹਿਣਾ ਹੈ ਕਿ ਰਾਣਾ ਇੰਦਰ ਪ੍ਰਤਾਪ ਕਾਂਗਰਸ ਦੇ ਵਿੱਚ ਨੇ ਤੇ ਹੁਣ ਸਾਰੇ ਜਿਹੜੇ ਆ ਉਹ ਇਕੱਠੇ ਨੇ, ਕਿਸੇ ਨੂੰ ਕੋਈ ਵੀ ਸਮੱਸਿਆ ਜਿਹੜੀ ਆ ਉਹ ਨਹੀਂ ਆਏਗੀ। ਤਾਂ ਰਾਣਾ ਇੰਦਰ ਪ੍ਰਤਾਪ ਜੀ ਇਸ ਵੇਲੇ ਸਾਡੇ ਨਾਲ ਜੁੜ ਚੁੱਕੇ ਆ। ਰਾਣਾ ਸਾਹਿਬ, ਤੁਹਾਡਾ ਸਵਾਗਤ ਹੈ ਜੀ।
Thank you ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਰਾਣਾ ਸਾਹਿਬ, ਮੁਬਾਰਕਬਾਦ ਜੀ ਤੁਹਾਨੂੰ।
ਧੰਨਵਾਦ ਜੀ।
ਤੁਸੀਂ ਕਾਂਗਰਸ ਕਹਿੰਦੇ ਜੁਆਇਨ ਕਰ ਲਈ?
ਨਹੀਂ, ਕਾਂਗਰਸ ਨਹੀਂ ਮੈਂ ਜੁਆਇਨ ਕੀਤੀ, ਗਲਤ ਰਿਪੋਰਟ ਹੈ। ਜੇ ਪੱਤਰਕਾਰਾਂ ਕੋਲ ਰਿਪੋਰਟ ਗਲਤ ਰਹੂਗੀ ਫੇਰ ਕਿੱਦਾਂ ਗੱਲ ਬਣੂਗੀ ਜੀ?
ਨਹੀਂ, ਹੁਣੇ ਇੱਕ ਦਰਸ਼ਕ ਪਹਿਲਾਂ ਸਾਡੇ ਨਾਲ ਜੁੜੇ ਹੋਏ ਸੀ, ਕਹਿੰਦੇ ਮੈਂ ਕਾਂਗਰਸੀ ਵਰਕਰ ਹਾਂ ਰਾਏਕੋਟ ਤੋਂ, ਵੀ ਰਾਣਾ ਇੰਦਰ ਪ੍ਰਤਾਪ ਜੀ ਨੇ ਛੇ ਮਹੀਨੇ ਪਹਿਲਾਂ ਕਾਂਗਰਸ ਜੁਆਇਨ ਕੀਤੀ ਹੈ, ਕਹਿੰਦੇ ਅਸੀਂ ਬਹੁਤ ਸਵਾਗਤ ਕਰਦੇ ਹਾਂ ਉਹਨਾਂ ਦਾ।
ਨਹੀਂ, ਮੈਂ ਤਾਂ ਮੈਂ ਤਾਂ ਹੈ ਹੀ ਕਾਂਗਰਸੀ ਆ ਬਾਈ ਬਰਥ।
ਪਰ ਤੁਸੀਂ ਕਾਂਗਰਸ ਪਾਰਟੀ 'ਚ ਹੋ ਜਾਂ ਨਹੀਂ?
ਜੇ ਮੈਂ ਕਾਂਗਰਸ ਪਾਰਟੀ 'ਚ ਆਫੀਸ਼ੀਅਲੀ ਨਹੀਂ ਹੈਗਾ, ਪਰ ਮਨੋਂ ਜ਼ਰੂਰ ਕਾਂਗਰਸੀ ਹੈਗਾ।
ਤੇ ਜਿਹੜੇ ਹੁਣ ਤੁਹਾਡੇ ਵੱਲੋਂ, ਤੁਹਾਡੀ ਟੀਮ ਦੇ ਵੱਲੋਂ ਕਾਗਜ਼ ਦਾਖਲ ਕਰਵਾਏ ਗਏ ਹੈ, ਉਹਨਾਂ ਦੀ ਜਿੱਤ ਹਾਰ ਕਾਂਗਰਸ ਦੀ ਹੋਏਗੀ ਜਿੱਤ?
ਉਹ ਜਦੋਂ ਮੈਂ ਕਾਂਗਰਸੀ ਆ, ਮਾਲਕ ਦੀ ਕਿਰਪਾ ਨਾਲ ਜਿੱਤ ਹੀ ਆਊਗੀ।
ਹੂੰ ਤੇ ਉਹ ਫਿਰ ਸਾਰੇ ਕਾਂਗਰਸ ਦਾ ਸਰੋਪਾ ਪਾਉਣਗੇ ਜਾਂ ਹਲੇ ਤੱਕ ਤੁਹਾਡੇ ਵਾਂਗੂ ਨਹੀਂ ਪਾਉਣਗੇ?
ਜਿੱਦਣ ਜਿੱਦਣ ਮੈਂ ਕਾਂਗਰਸ ਆਫੀਸ਼ੀਅਲੀ ਜੁਆਇਨ ਕਰ ਲੂੰਗਾ, ਉਹ ਵੀ ਸਾਰੇ ਕਾਂਗਰਸ ਦਾ ਸਰੋਪਾ ਪਾਉਣਗੇ।
ਪਰ ਰਾਣਾ ਇੰਦਰ ਪ੍ਰਤਾਪ ਕਿਸ ਚੀਜ਼ ਦੀ ਉਡੀਕ ਕਰ ਰਹੇ ਆ? ਕਿਉਂਕਿ ਕਾਂਗਰਸ ਜਦੋਂ ਅਠੱਤਰ ਤੋਂ ਅਠਾਰਾਂ ਸੀਟਾਂ ਤੇ ਸਿਮਟ ਕੇ ਰਹਿ ਗਈ, ਉਸ ਨੂੰ ਇੱਕ ਵੱਡੀ ਤਾਕਤ ਦੀ ਜਦੋਂ ਜ਼ਰੂਰਤ ਸੀਗੀ, ਤਾਂ ਫਿਰ ਹਲੇ ਕਿਸ ਚੀਜ਼ ਦਾ ਇਮਤਿਹਾਨ ਕਾਂਗਰਸ ਦਾ ਲੈ ਰਹੇ ਨੇ ਪ੍ਰਤਾਪ ਜੀ?
ਇਹ ਤਾਂ ਫਿਰ ਉਹੀ ਦੱਸ ਸਕਦੇ ਆ ਜੀ।
ਮਤਲਬ ਤੁਹਾਨੂੰ ਮੌਜੂਦਾ ਲੀਡਰਸ਼ਿਪ ਨਹੀਂ ਪਸੰਦ, ਇਸ ਕਰਕੇ ਤੁਸੀਂ ਸਹੀ ਲੀਡਰ ਦੀ
ਨਹੀਂ ਨਹੀਂ, ਮੈਨੂੰ ਲੀਡਰਸ਼ਿਪ ਨਾ ਪਸੰਦ ਪਸੰਦ ਨਾ ਪਸੰਦ ਹੋਣ ਦਾ ਮੈਟਰ ਨਹੀਂ ਆ।
ਹੂੰ
ਮੈਂ ਤਾਂ ਬਾਈ ਬਰਥ ਕਾਂਗਰਸੀ ਆ, ਮੇਰੇ ਪਿਤਾ ਜੀ ਕਾਂਗਰਸ 'ਚ ਨੇ, ਤੇ ਮੈਂ ਕਿੱਥੇ ਜਾਣਾ?
ਹੂੰ ਹੂੰ ਬਿਲਕੁਲ। ਔਰ ਉਹ ਤਾਂ ਬਹੁਤ ਲੰਮਾ ਸਮਾਂ ਉਹਨਾਂ ਨੇ ਕਾਂਗਰਸ ਦੇ ਵਿੱਚ ਕੰਮ ਕੀਤਾ, ਉਹਨਾਂ ਨੇ ਕੈਪਟਨ ਰਜੀਮ ਦੇ ਵਿੱਚ ਕੈਬਨਿਟ 'ਚ ਕੰਮ ਕੀਤਾ।
ਮੈਂ
ਪਰ ਮੈਂ ਇਹ ਗੱਲ ਕਹਿ ਰਿਹਾ ਵੀ ਤੁਹਾਡਾ ਹਾਲੇ ਤੱਕ ਆਫੀਸ਼ੀਅਲ ਤੌਰ ਤੇ ਤੁਸੀਂ ਕਿਹਾ ਜਿਵੇਂ ਵੀ ਨਾ ਆਉਣਾ, ਕਿ ਤੁਸੀਂ ਚੰਗੀ ਲੀਡਰਸ਼ਿਪ ਦੀ ਉਡੀਕ ਕਰ ਰਹੇ ਹੋ ਕਿ ਬਿਹਤਰ ਸਮੇਂ ਦੀ ਉਡੀਕ ਕਰ ਰਹੇ ਹੋ?
ਦੇਖੋ, ਕੋਈ ਮਰਜ਼ੀ ਲੀਡਰ ਹੋਵੇ, ਏ ਹੋਵੇ, ਬੀ ਹੋਵੇ, ਸੀ ਹੋਵੇ, ਤੇ ਜੇ ਮੈਂ ਹੈ ਕਾਂਗਰਸੀ, ਮੈਂ ਕਾਂਗਰਸ 'ਚ ਹੀ ਰਹਿਣਾ।
ਹੂੰ
ਤੇ ਜੋ ਮੈਂ ਕੰਮ ਕਰ ਰਿਹਾ ਇੰਡੀਪੈਂਡੈਂਟ ਆਪਣੇ ਬੰਦੇ ਲੜਾਉਣ ਵਾਲੀ, ਚਾਹੇ ਬਲਾਕ ਸੰਮਤੀ 'ਚ ਚਾਹੇ ਜ਼ਿਲ੍ਹਾ ਪਰਿਸ਼ਦ 'ਚ, ਇਹ ਸਾਰਾ ਕੁਝ ਕਾਂਗਰਸ ਨੂੰ ਬਚਾਉਣ ਨੂੰ ਕਰ ਰਿਹਾ।
ਹੂੰ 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 ਜੀ।
ਤੇ ਜੇ ਮੈਂ ਨਾ ਲੜਾਂ ਤੇ ਕਾਂਗਰਸ ਹੋਰ ਡਾਊਨ ਜਾਊਗੀ।
ਪਰ ਰਾਣਾ ਸਾਹਿਬ, ਗੱਲ ਇਹ ਆ ਕਿ ਤੁਸੀਂ ਲੜ ਤਾਂ ਕਾਂਗਰਸ ਦੇ ਖਿਲਾਫ ਰਹੇ ਹੋ।
ਸ਼ਾਇਦ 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 ਮੇਰੀ ਮੇਰੀ ਬੇਨਤੀ ਸੁਣਿਓ ਵੀਰ, ਮੈਂ ਕਾਂਗਰਸ ਦੇ ਖਿਲਾਫ ਨਹੀਂ ਲੜ ਰਿਹਾ, ਤੁਸੀਂ ਬਹੁਤ ਵਧੀਆ ਗੱਲ ਕੀਤੀ।
ਹੂੰ ਜੀ।
ਕਾਂਗਰਸ ਤੋਂ ਤਾਂ ਕੈਂਡੀਡੇਟ ਹੀ ਨਹੀਂ ਖੜੇ ਹੋਏ ਕਈ ਜਗ੍ਹਾ ਸੁਲਤਾਨਪੁਰ ਲੋਧੀ 'ਚ।
ਹੂੰ
ਤੇ ਜੇ ਮੈਂ ਕਾਂਗਰਸ ਮੈਂ ਕੈਂਡੀਡੇਟ ਨਾ ਆਪਣੇ ਖੜਾ ਕਰਦਾ, ਮੈਨੂੰ ਹੁਣ ਹੀ ਥੋੜੇ ਸਮੇਂ ਪਤਾ ਲੱਗਿਆ, ਪਤਾ ਨਹੀਂ ਸਹੀ ਹੈ ਗਲਤ ਹੈ, ਜਿੱਦਾਂ ਤੁਹਾਨੂੰ ਕਿਸੇ ਨੇ ਦੱਸਤਾ ਵੀ ਰਾਣੇ ਨੇ ਕਾਂਗਰਸ ਜੁਆਇਨ ਕਰ ਲਈ।
ਹੂੰ ਜੀ, ਜੀ।
ਜ਼ਿਲ੍ਹਾ ਪਰਿਸ਼ਦ 'ਚ ਕਈ ਜਗ੍ਹਾ ਕਾਂਗਰਸ ਤੋਂ ਇੱਕ ਸੀਟ ਤੇ, ਤਿੰਨਾਂ ਚੋਂ ਇੱਕ ਤੇ ਜਾਂ ਦੋ ਤੇ ਇੱਕ ਤੇ
ਹੂੰ
ਕਾਂਗਰਸ ਕੋ ਕੈਂਡੀਡੇਟ ਹੀ ਨਹੀਂ ਖੜਾ ਹੋਇਆ।
ਜੀ।
ਤੇ ਫਿਰ ਜੇ ਰਾਣਾ ਵੀ ਕੈਂਡੀਡੇਟ ਨਾ ਉੱਥੇ ਖੜਾ ਕਰਦਾ ਕੀ ਹੁੰਦਾ?
ਹੂੰ ਹੂੰ
ਕਾਂਗਰਸ ਦਾ ਨੁਕਸਾਨ ਹੋਣਾ ਸੀ ਨਾ। ਸੋ ਮੇਰਾ ਕੰਮ ਤਾਂ ਬੈਕ ਐਂਡ ਤੇ ਕਾਂਗਰਸ ਨੂੰ ਤਗੜੇ ਕਰਨ ਦਾ ਹੈ।
ਜੀ। ਚਲੋ, ਤੁਹਾਨੂੰ ਮੁਬਾਰਕਬਾਦ ਜੀ। ਕਾਂਗਰਸ ਤਕੜੀ ਹੁੰਦੀ ਹੈ ਜਾਂ ਰਾਣਾ ਗਰੁੱਪ ਤਕੜਾ ਹੁੰਦਾ ਹੈ ਪੰਜਾਬ ਦੇ ਵਿੱਚ ਸਤਾਈ ਦੇ ਵਿੱਚ ਪੋਲਿਟਿਕਸ ਦੇ ਵਿੱਚ। ਖੈਰ ਮੁਬਾਰਕਬਾਦ, ਧੰਨਵਾਦ, ਤੁਸੀਂ ਸਮਾਂ ਕੱਢਿਆ ਤੇ ਗੱਲਬਾਤ ਕੀਤੀ ਜੀ।
ਸੋ ਇਹ ਸਨ ਰਾਣਾ ਇੰਦਰ ਪ੍ਰਤਾਪ, ਜਿਹੜੇ ਕਿ ਅਕਸਰ ਹੀ ਜਦੋਂ ਵੀ ਚੋਣਾਂ ਆਉਂਦੀਆਂ ਨੇ ਤਾਂ ਬਹੁਤ ਚਰਚਾ ਦੇ ਵਿੱਚ ਰਹਿੰਦੇ ਆ ਔਰ ਹਿੱਕ ਡਾਹ ਕੇ ਜਿਹੜੀ ਹੈ ਚੋਣ ਲੜਦੇ ਨੇ। ਆਪਣੇ ਤਰੀਕੇ ਨਾਲ ਚੋਣ ਲੜਨ ਦਾ ਇਹਨਾਂ ਦਾ ਇੱਕ ਸਟਾਈਲ ਹੈ। ਔਰ ਅੱਜ ਇੱਕ ਬੜੀ ਹੈਰਾਨ ਕਰਨ ਵਾਲੀ ਗੱਲ ਹੈ, ਉਸ ਗੱਲ ਦਾ ਵੀ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ। ਇਨ ਬਿਟਵੀਨ ਜਦੋਂ ਕਾਲ ਆਉਂਦੀ ਹੈ, ਮੈਂ ਗੱਲ ਜ਼ਰੂਰ ਕਰਨੀ ਚਾਹੂੰਗਾ। ਜਦੋਂ ਇਹ ਗੱਲ ਇੱਕ ਵਿਧਾਇਕ ਦੇ ਵੱਲੋਂ ਕਹੀ ਜਾਂਦੀ ਹੈ ਕਿ ਜੇਕਰ ਪੱਗਾਂ ਬੰਨੀਆਂ ਵੀ ਜਾਂਦੀਆਂ ਨੇ ਤੇ ਲਹਿ ਵੀ ਜਾਂਦੀਆਂ ਨੇ, ਤਾਂ ਉਹਨਾਂ 'ਚ ਕਿਹੜਾ ਕੋਈ ਕਿੱਲ ਲੱਗੇ ਹੁੰਦੇ ਨੇ। ਹੁਣ ਤੱਕ ਤਾਂ ਇਹ ਗੱਲ ਸੁਣਨ ਨੂੰ ਮਿਲੀ ਹੈ ਕਿ ਜਿਹੜੇ ਪੱਗਾਂ ਬੰਨਣ ਜਾਣਦੇ ਨੇ ਉਹ ਸਾਂਭਣ ਵੀ ਜਾਣਦੇ ਨੇ, ਪਰ ਇਹ ਨਵਾਂ ਹੀ ਮੁਹਾਵਰਾ ਜਿਹੜਾ ਘੜ ਦਿੱਤਾ ਕਿ ਜੇ ਬੰਨੀਆਂ ਜਾਂਦੀਆਂ ਨੇ ਤੇ ਲਹਿ ਵੀ ਜਾਂਦੀਆਂ ਨੇ। ਜਿਹੜੀ ਪੱਗ ਪੰਜਾਬ ਦਾ ਪ੍ਰਾਈਡ ਹੈ, ਪੱਗ ਪੰਜਾਬ ਦੀ ਸ਼ਾਨ ਹੈ, ਤੇ ਉਸ ਦੇ ਲਈ ਇਹ ਲਫ਼ਜ਼ ਬੜੇ ਸੂਲ ਵਾਂਗੂ ਚੁਭੇ ਜਦੋਂ ਇੱਕ ਚੁਣੇ ਹੋਏ ਨੁਮਾਇੰਦੇ ਦੇ ਵੱਲੋਂ ਇਹ ਬੋਲ ਬੋਲੇ ਜਾਂਦੇ ਆ, ਤਾਂ ਹੈਰਾਨੀ ਹੁੰਦੀ ਹੈ ਕਿ ਪੰਜਾਬ ਦੇ ਜੰਮੇ ਜਾਏ ਪੱਗਾਂ ਲਹਾਉਣ ਲਈ ਨਹੀਂ ਬੰਨ੍ਹਦੇ, ਭਾਵੇਂ ਕਿ ਉਹਨਾਂ ਨੂੰ ਧਰਨਿਆਂ ਦੇ ਵਿੱਚ, ਮੁਜ਼ਾਹਰਿਆਂ ਦੇ ਵਿੱਚ, ਤਮਾਮ ਮੁਸ਼ੱਕਤ ਦੇ ਵਿੱਚ ਇਹ ਚੀਜ਼ਾਂ ਝੱਲਣੀਆਂ ਪਈਆਂ ਹੋਣ, ਸਰਕਾਰੀ ਤੰਤਰ ਦੇ ਅੱਗੇ ਜਿਹੜਾ ਹੈ ਉਹਨਾਂ ਦੀ ਪੱਗ ਨੂੰ ਹੱਥ ਪਿਆ ਹੋਵੇ। ਪਰ ਇਹ ਗੱਲ ਬੜੀ ਔਖੀ ਹੈ। ਜ਼ਰੂਰ ਮੈਂ ਚਾਹਾਂਗਾ ਕਿ ਜੇਕਰ ਵਿਧਾਇਕ ਸਾਹਿਬ ਨਾਲ ਕੰਟੈਕਟ ਹੋਵੇ ਤਾਂ ਅਸੀਂ ਜ਼ਰੂਰ ਉਹਨਾਂ ਨੂੰ ਉਹਨਾਂ ਦੀ ਗੱਲ ਪੁੱਛ ਸਕੀਏ। ਫਿਲਹਾਲ ਸਾਡੇ ਨਾਲ ਇੱਕ ਜਿਹੜੇ ਹੋਰ ਦਰਸ਼ਕ ਜੁੜ ਚੁੱਕੇ ਆ। ਸਵਾਗਤ ਹੈ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਰਮਨ ਬੋਲਦਾ ਸੀ ਪਟਿਆਲੇ ਤੋਂ ਜੀ।
ਜੀ।
ਸਭ ਤੋਂ ਉੱਤੇ ਜਿਹੜਾ ਮੁੱਦਾ ਤੁਸੀਂ ਅੱਜ ਚਲਾ ਰਹੇ ਹੋ, ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਜੋ ਜਿਸ ਤਰੀਕੇ ਦਾ ਮਾਹੌਲ ਜਿਹੜਾ ਪੈਦਾ ਹੋਇਆ, ਬਹੁਤ ਲੋਕਤੰਤਰ ਦਾ ਘਾਣ ਕਰਦਾ ਦਿਖਾਈ ਦਿੱਤਾ। ਹਾਲਾਂਕਿ ਲਾਅ ਐਂਡ ਆਰਡਰ ਦੀ ਸਥਿਤੀ ਦੇ ਉੱਪਰ ਵੀ ਕਾਫੀ ਤਰੀਕੇ ਦੀ ਜਿਹੜੀ ਹੈ ਚਰਚਾ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਇੱਕ ਤਾਂ ਆਡੀਓ ਦੀ ਗੱਲ ਕੀਤੀ ਜਾਵੇ, ਜਿਹੜੀ ਆਡੀਓ ਮੌਜੂਦਾ ਐਸਐਸਪੀ ਦੀ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਸਾਫ਼ ਤੌਰ ਤੇ ਵਿਉਂਤਬੰਦੀ ਬਣਾਈ ਜਾਂਦੀ ਹੈ, ਉਹਦੇ ਉੱਪਰ ਵੀ ਜਿਹੜੀ ਹੁਣ ਐਕਟਿਵ ਹੋ ਚੁੱਕੇ ਨੇ ਕਾਫੀ ਜਿਹੜੇ ਸਾਡੇ ਵਰਗੇ ਲੋਕ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਅਸੀਂ ਇਨਸਾਫ ਦੀ ਮੰਗ ਕਰੀਏ। ਦੂਜੇ ਪਾਸੇ ਜਿਹੜੇ ਸਾਡੇ ਲੀਡਰ ਨੇ ਬੀਜੇਪੀ ਦੇ, ਬੀਬਾ ਜੈਇੰਦਰ ਕੌਰ, ਉਹਨਾਂ ਵੱਲੋਂ ਇੱਕ ਰਿਟ ਵੀ ਪਾ ਦਿੱਤੀ ਗਈ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ। ਤੇ ਕਾਂਗਰਸੀ ਲੀਡਰਾਂ ਦੀ ਗੱਲ ਕਰੀਏ ਤਾਂ ਲਗਾਤਾਰ ਹੁਣ ਓਪੋਜੀਸ਼ਨ ਦੇ ਤੌਰ ਤੇ ਉੱਭਰਦੇ ਦਿਖਾਈ ਦੇਣਗੇ। ਮੌਕਾ ਮਿਲ ਗਿਆ ਉਹਨਾਂ ਨੂੰ ਇੱਕ ਕਿ ਹਾਂ ਵੀ ਇਸ ਤਰੀਕੇ ਦੇ ਨਾਲ ਅਗਰ ਵਿਉਂਤਬੰਦੀ ਬਣਾ ਕੇ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਉਮੀਦਵਾਰਾਂ ਦੇ ਜਾਂ ਬਲਾਕ ਸੰਮਤੀ ਦੇ ਉਮੀਦਵਾਰਾਂ ਦੇ ਕਾਗਜ਼ ਜਿਹੜੇ ਫਾੜੇ ਜਾਣਗੇ ਜਾਂ ਖੋਹੇ ਜਾਣਗੇ, ਤਾਂ ਆਖਰਕਾਰ ਇਨਸਾਫ ਕਿਵੇਂ ਮਿਲੇਗਾ ਤੇ ਚੋਣਾਂ ਕਰਵਾਉਣ ਦੀ ਕੀ ਲੋੜ ਹੈ ਅਗਰ ਇੱਦਾਂ ਹੀ ਜਿਹੜੇ ਮਾਹੌਲ ਤੁਸੀਂ ਖਰਾਬ ਕਰਨਾ ਹੈ। ਸੋ ਬਣਦੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਜਿਨ੍ਹਾਂ ਦੇ ਅਨਸਰਾਂ ਦੇ ਵੱਲੋਂ ਇਸ ਤਰੀਕੇ ਨਾਲ ਕਾਗਜ਼ ਵਗੈਰਾ ਖੋਹੇ ਗਏ ਤੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਇਹ ਕੋਈ ਪਹਿਲੀ ਵਾਰੀ ਵਾਪਰਿਆ ਰਮਨ ਜੀ, ਜਾਂ ਅਕਸਰ ਪਹਿਲਾਂ ਵੀ ਚੋਣਾਂ ਦੇ ਵਿੱਚ ਇਹੋ ਜਿਹਾ ਕੁਝ ਹੀ ਚੱਲਦਾ ਰਿਹਾ, ਜਾਂ ਇਹ ਨਵਾਂ ਨਵੇਲਾ ਹੋ ਰਿਹਾ? ਜਿਹੜੇ ਐਸਐਸਪੀ ਜਿਹੜੇ ਕਮਾਂਡ ਕਰ ਰਹੇ ਆ, ਜਿਹੜੇ ਐਮਐਲਏ ਸਪੈਸ਼ਲ ਤੌਰ ਤੇ ਆ ਰਹੇ ਆ, ਜਿਸ ਤਰੀਕੇ ਦੇ ਕੱਪੜੇ ਪਾੜੇ ਜਾ ਰਹੇ ਆ, ਕਾਗਜ਼ ਪਾੜੇ ਜਾ ਰਹੇ ਆ।
ਜੀ, ਪਹਿਲੀ ਵਾਰ ਤਾਂ ਨਹੀਂ, ਹੁਣ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲੋਕਾਂ ਨੂੰ ਤਾਂ ਇਸ ਤਰੀਕੇ ਨਾਲ ਹੁਣ ਆਦਤ ਪਾ ਲੈਣੀ ਚਾਹੀਦੀ ਹੈ, ਕਿਉਂਕਿ ਜਦੋਂ ਇੱਥੇ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਨੇ, ਐਮਸੀ ਚੋਣਾਂ ਦੇ ਵਿੱਚ ਵੀ ਸਾਫ਼ ਤੌਰ ਤੇ ਪਤਾ ਲੱਗਿਆ ਕਿ ਜਿਹੜਾ ਪਟਿਆਲੇ ਸ਼ਹਿਰ ਦੀਆਂ ਚੋਣਾਂ ਸੀ ਉਹਦੇ ਵਿੱਚ ਵੀ ਸਾਫ਼ ਤੌਰ ਤੇ ਕਾਗਜ਼ ਫਾੜੇ ਗਏ ਹੈ। ਉਹ ਪੂਰਨ ਤੌਰ ਤੇ ਜਿਹੜਾ ਐਮਐਲਏ ਸ਼ਹਿਰੀ ਸੀਗਾ ਉਹਦੀ ਸ਼ਹਿ ਤੇ ਹੋਇਆ, ਕੋਲ ਖੜ ਕੇ ਕਾਗਜ਼ ਫੜਵਾਏ ਗਏ ਨੇ। ਇੱਕ ਇੱਕ ਜਗ੍ਹਾ ਦੇ ਉੱਪਰ ਥੱਦੀਆਂ ਦੇ ਥੱਦੀਆਂ ਜਿਹੜੇ ਕਾਗਜ਼ ਨੇ ਉਹ ਫਟੇ ਹੋਏ ਦਿਖਾਈ ਤੇ ਉਮੀਦਵਾਰਾਂ ਦੇ ਸਾਫ਼ ਤੌਰ ਤੇ ਜਿਹੜੇ ਆਪਣੇ ਕਹਦੇ ਕਿ ਪਾਣੀ ਫਿਰਦਾ ਦਿਖਾਈ ਦਿੰਦਾ। ਉਹਨਾਂ ਦੀ ਇੱਕ ਆਪਣੀ ਵੀ ਇੱਕ ਹੁੰਦੀ ਹੈ ਕਿ ਹਾਂ ਵੀ ਅਸੀਂ ਭਰੀਏ ਕਾਗਜ਼ ਤੇ ਆਪਣਾ ਭਾਵੇਂ ਜਿੱਤੀਏ ਨਾ ਜਿੱਤੀਏ ਉਹ ਅਲੱਗ ਗੱਲ ਹੈ, ਪਰ ਇਸ ਸਰਕਾਰ ਦੇ ਵਿੱਚ ਨਵਾਂ ਹੀ ਕੋਈ ਰੂਲ ਦੇਖਣ ਨੂੰ ਮਿਲਿਆ ਕਿ ਕਾਗਜ਼ ਨਹੀਂ ਭਰਨ ਦੇ, ਨੋਮੀਨੇਸ਼ਨ ਹੀ ਫਾੜ ਦਿੱਤੇ ਜਾਂਦੇ ਆ। ਤਾਂ ਕੋਈ ਪਹਿਲੀ ਵਾਰ ਨਹੀਂ ਹੋਇਆ, ਹਾਲਾਂਕਿ ਪਿਛਲੇ ਤਿੰਨ ਸਾਲਾਂ ਦੇ ਵਿੱਚ ਦੂਜੀ ਤੀਸਰੀ ਵਾਰ ਜਿਹੜਾ ਇਹ ਮਾਹੌਲ ਹੈ ਦੇਖਣ ਨੂੰ ਮਿਲ ਰਿਹਾ। ਤਾਂ ਸਾਨੂੰ ਆਮ ਲੋਕਾਂ ਨੂੰ ਜ਼ਰੂਰ ਹੁੰਦਾ ਕਿ ਆਉਣ ਵਾਲੇ ਸਮੇਂ 'ਚ ਅਗਰ ਅਸੀਂ ਕਦੀ ਸੋਚੀਏ ਜਾਂ ਵੀ ਅਸੀਂ ਵੀ ਕਦੀ ਚੋਣਾਂ ਵਿੱਚ ਖੜੇ ਹੋਈਏ ਜਾਂ ਉਮੀਦਵਾਰੀ 'ਚ ਖੜੇ ਹੋਈਏ, ਤਾਂ ਸਾਨੂੰ ਸਾਡੇ ਤਾਂ ਮਨ ਟੁੱਟਦੇ ਦਿਖਾਈ ਦਿੰਦਾ ਜਦੋਂ ਦੇ ਇਹ ਹਾਲਾਤ ਜਿਹੜੇ ਨੇ ਬਣੇ ਹੁਣ ਇਹਨਾਂ ਦੀ ਸਰਕਾਰ ਦੇ ਵਿੱਚ।
ਜੀ ਠੀਕ ਹੈ ਰਮਨ ਜੀ, ਸ਼ੁਕਰੀਆ। ਔਰ ਅਸੀਂ ਗੱਲ ਉਹਨਾਂ ਦੀ ਕਰ ਰਹੇ ਸੀਗੇ ਜਿਨ੍ਹਾਂ ਨੇ ਪੱਗਾਂ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਅੱਜ ਦੀ ਜਿਹੜੀ ਬਿਆਨਬਾਜ਼ੀ ਕੀਤੀ ਹੈ, ਜਿਹੜੀ ਕਿ ਤਾਂ ਇਹ ਮਾਹੌਲ ਜਿਹੜਾ ਕੋਈ ਬਹੁਤਾ ਚੰਗਾ ਨਹੀਂ। ਠੀਕ ਹੈ, ਚੋਣਾਂ ਚੱਲਦੀਆਂ ਰਹਿੰਦੀਆਂ ਨੇ, ਝਗੜੇ ਹੁੰਦੇ ਰਹਿੰਦੇ ਆ, ਪਰ ਜੇਕਰ ਇਹ ਝਗੜੇ ਜ਼ੁਬਾਨੀ ਕਲਾਮੀ ਨਿਪਟ ਜਾਣ ਤੇ ਚੰਗੇ ਹੈ, ਪਰ ਇਹਦੇ ਵਿੱਚ ਜਦੋਂ ਆਮ ਲੋਕ ਵਰਕਰ ਮੋਹਰਾ ਬਣਦੇ ਆ ਤੇ ਉਹਨਾਂ ਦੇ ਜਾਨੀ ਮਾਲੀ ਨੁਕਸਾਨ ਜਿਹੜੇ ਆ, ਜਿਨ੍ਹਾਂ ਦੀ ਭਰਪਾਈ ਤਾਂ ਉਮਰ ਨਹੀਂ ਹੁੰਦੀ, ਇਹ ਬੜੀ ਗਲਤ ਹੈ। ਔਰ ਇਸ ਦੇ ਵਿੱਚ ਜਿਸ ਤਰੀਕੇ ਦੇ ਹੁਕਮ ਜਿਹੜੇ ਆ ਪੁਲਿਸ ਨੂੰ ਜਿਹੜੇ ਤਰੀਕੇ ਦੇ ਜਾਰੀ ਹੋ ਰਹੇ ਆ, ਤਾਂ ਉਸ ਦੇ ਅੰਦਰ ਪੁਲਿਸ ਦਾ ਵੀ ਜਿਹੜਾ ਹੈ ਜਲੂਸ ਨਿਕਲਦਾ ਹੈ ਕਿ ਕਿਵੇਂ ਜਿਹੜਾ ਹੈ ਉਹਨਾਂ ਨੂੰ ਸਿਆਸੀ ਸ਼ਹਿ ਦੇ ਉੱਤੇ ਡਿਕਟੇਟ ਕੀਤਾ ਜਾਂਦਾ ਹੈ ਤੇ ਜਿਹੜੀ ਇੱਕ ਆਟੋਨਮਸ ਫਿਗਰ ਦੇ ਤੌਰ ਤੇ ਜਾਣੀ ਜਾਂਦੀ ਇਹ ਸਪੈਸ਼ਲ ਵਰਦੀਧਾਰੀ ਫੋਰਸ ਹੈ, ਉਹ ਕਿਵੇਂ ਕਿਸੇ ਹੁਕਮਾਂ ਦੇ ਵਿੱਚ ਬੰਨੀ ਜਾਂਦੀ ਹੈ। ਤਾਂ ਇਹ ਬੜੀ ਹੈਰਾਨ ਤੇ ਸਵਾਲ ਕਰਨ ਵਾਲੀ ਗੱਲ ਹੈ ਉਸ ਡੈਮੋਕ੍ਰੈਟਿਕ ਕਲਚਰ ਦੇ ਅੰਦਰ ਕਿ ਇਹ ਇਹ ਜਿਹੜੀਆਂ ਸੱਤਾ ਨੇ, ਇਹ ਜਿਹੜੀਆਂ ਜਿਹੜੀਆਂ ਹੁਕਮਰਾਨਾਂ ਹੁਕਮਰਾਨ ਧਿਰਾਂ ਨੇ ਤੇ ਉਹ ਇਸੇ ਤਰੀਕੇ ਦੇ ਨਾਲ ਕਰਦੇ ਆਏ ਆ। ਔਰ ਕੀ ਇਹ ਉਸ ਚੀਜ਼ ਦਾ ਨਤੀਜਾ ਹੈ ਕਿ ਜੋ ਪਹਿਲਾਂ ਕੀਤੀਆਂ ਤੇ ਹੁਣ ਉਹ ਭੁਗਤ ਰਹੇ ਆ। ਕਹਿੰਦੇ ਹੱਥਾਂ ਦੀਆਂ ਦਿੱਤੀਆਂ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਨੇ ਤੇ ਨਤੀਜੇ ਤੁਸੀਂ ਪਹਿਲਾਂ ਹੀ ਦੇਖ ਰਹੇ ਹੋ ਕਿ ਕਿਸ ਹਾਲ ਤੀਕਰ ਜਿਹੜੇ ਆ ਉਹ ਪਹੁੰਚ ਚੁੱਕੇ ਆ। ਸੋ ਇਹ ਜਿਹੜੇ ਆਖਰੀ ਦਿਨ ਸੀ ਨਾਮਜ਼ਦਗੀ ਦਾ, ਉਸ ਦਿਨ ਜੋ ਕੁਝ ਇਹ ਕਾਗਜ਼ ਭਰਨ ਦੇ ਮੌਕੇ ਵਾਪਰਿਆ, ਹਲੇ ਤਾਂ ਛੇ ਦਸੰਬਰ ਹੈ ਜਦੋਂ ਵਾਪਸ ਲੈਣ ਦਾ ਦਿਨ ਹੈ, ਕਿਸੇ ਦੇ ਉੱਤੇ ਕਿਸ ਤਰੀਕੇ ਦਾ ਪ੍ਰੈਸ਼ਰ ਰਹਿੰਦਾ ਨਹੀਂ ਰਹਿੰਦਾ, ਤਾਂ ਇਹ ਜਿਹੜੀ ਹੈ ਉਹ ਕਾਫੀ ਇੰਪੋਰਟੈਂਟ ਹੈ ਗੱਲ। ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਹੈ। ਤੁਹਾਡਾ ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਭਾਜੀ ਮੇਰਾ ਨਾਮ ਸੁਨੀਲ ਕੁਮਾਰ ਹੈ, ਮੈਂ ਡੇਰਾ ਬਾਬਾ ਨਾਨਕ ਤੋਂ ਬੋਲ ਰਿਹਾ।
ਜੀ।
ਤੇ ਇਹ ਜਿਹੜੀਆਂ ਚੋਣਾਂ ਦੇ ਵਿੱਚ ਚਾਰੇ ਪਾਸੇ ਜਿਹੜੇ ਹੰਗਾਮੇ ਹੋਏ ਨੇ ਹਨਾ, ਜ਼ਿਲ੍ਹਾ ਪਰਿਸ਼ਦ ਦੀ ਚੋਣਾਂ ਦੇ ਵਿੱਚ, ਇਹ ਕਿਤੇ ਨਾ ਕਿਤੇ ਰਾਜਨੀਤੀ ਦੇ ਵਿੱਚ ਨਾ ਬੜੀ ਸ਼ਰਮ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਨਾਲ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਜਿਹੜੀਆਂ ਚੋਣਾਂ ਹੁੰਦੀਆਂ ਨੇ ਇਹਨਾਂ ਨੂੰ ਸਰਕਾਰ ਨੂੰ ਨੋਮੀਨੇਟ ਕਰ ਦੇਣੀਆਂ ਚਾਹੀਦੀਆਂ ਤਾਂ ਜੋ ਲੋਕਾਂ ਦੇ ਵਿੱਚ ਜਿਹੜਾ ਟਕਰਾਅ ਆ ਉਹ ਨਾ ਹੋਵੇ ਤੇ ਲੋਕਾਂ ਦਾ ਜਿਹੜੀ ਭਾਈਚਾਰਕ ਸਾਂਝ ਆ ਉਹ ਖਤਮ ਨਾ ਹੋਵੇ। ਇਹ ਨਹੀਂ ਮੈਂ ਕਹਿਣਾ ਚਾਹੁੰਦਾ ਜੀ।
ਨਹੀਂ, ਤੁਹਾਡਾ ਕਹਿਣ ਤੋਂ ਭਾਵ ਇਹ ਹੈ ਵੀ ਚਾਹੇ ਪੰਚ ਸਰਪੰਚ ਨੇ, ਚਾਹੇ ਬਲਾਕ ਸੰਮਤੀ ਮੈਂਬਰ ਨੇ, ਜ਼ਿਲ੍ਹਾ ਪਰਿਸ਼ਦ ਨੇ, ਮਤਲਬ ਉਹ ਜਿਹਦੀ ਸਰਕਾਰ ਆਵੇ ਤੇ ਉਹਦੇ ਬਣਾ ਦੇਣੇ ਚਾਹੀਦੇ ਆ।
ਆ ਬਿਲਕੁਲ ਨੋਮੀਨੇਟ ਕਰ ਦੇਣੇ ਚਾਹੀਦੇ ਆ ਜੀ, ਜਿਹਦੀ ਸਰਕਾਰ ਉਹਦੇ ਹੈਗੇ ਨੇ, ਕਿਉਂਕਿ ਇਸ ਤਰ੍ਹਾਂ ਦੇ ਨਾਲ ਜੋ ਚੋਣਾਂ ਹੁੰਦੀਆਂ ਨੇ ਤੇ ਟਕਰਾਅ ਹੁੰਦਾ ਵਾ ਇੱਕ ਦੂਜੇ ਦੇ।
ਪਰ ਇਹ ਤਾਂ ਫਿਰ ਡਿਕਟੇਟਰਸ਼ਿਪ ਵੱਲ ਵਾਧਾ ਹੋਇਆ ਹੈਗਾ ਨਾ, ਇਹ ਤਾਂ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਚੋਣ ਹੁੰਦੀ ਹੈ, ਬੰਦਾ ਇਲੈਕਟ ਹੋ ਕੇ ਆਂਦਾ, ਨਾ ਕਿ ਸਿਲੈਕਟ।
ਪਰ ਬਿਲਕੁਲ ਤੁਹਾਡੀ ਗੱਲ ਠੀਕ ਹੈ, ਪਰ ਜਿਸ ਤਰ੍ਹਾਂ ਦੇ ਨਾਲ ਮਾਹੌਲ ਬਣਦਾ ਜਾ ਰਿਹਾ, ਇੱਕ ਦੂਜੇ ਦੇ ਉੱਪਰ ਹਮਲਾ ਕਰਦੇ ਨੇ, ਕਈ ਜਾਨਾਂ ਵੀ ਚਲ ਜਾਂਦੀਆਂ ਹੈਗੀਆਂ ਨੇ, ਇੱਕ ਦੂਜੇ ਦੇ ਸਿਰ ਪਾੜਦੇ ਹੈਗੇ ਨੇ, ਭਾਈਚਾਰਕ ਸਾਂਝ ਖਤਮ ਹੋ ਜਾਂਦੀ ਆ। ਇਹਦੇ ਨਾਲ ਚੰਗਾ ਜੇ ਜੇ ਸਰਕਾਰਾਂ ਨੇ ਧੱਕਾ ਹੀ ਕਰਨਾ ਤਾਂ ਫਿਰ ਆਪ ਨੋਮੀਨੇਟ ਕਰ ਲੈਣ ਕਰਨ, ਫਿਰ ਕੀ ਲੋੜ ਹੈ ਜੀ ਇਲੈਕਸ਼ਨ ਕਰਵਾਉਣ ਦੀ।
ਜੀ ਠੀਕ ਹੈ ਸੁਨੀਲ ਜੀ, ਸ਼ੁਕਰੀਆ ਸਮਾਂ ਕੱਢਿਆ, ਗੱਲਬਾਤ ਕੀਤੀ। ਸੁਨੀਲ ਹੋਰਾਂ ਦਾ ਕਹਿਣਾ ਹੈ ਕਿ ਨੋਮੀਨੇਟ ਕਰ ਦੇਣੇ ਚਾਹੀਦੇ ਆ, ਸਿੱਧੇ ਆਪਣੇ ਹੀ ਬੰਦੇ ਸਿਲੈਕਟ ਕਰ ਲੈਣੇ ਚਾਹੀਦੇ ਆ। ਇਹ ਇਲੈਕਸ਼ਨ ਪ੍ਰੋਸੈਸ ਦੇ ਅੰਦਰ ਨੁਕਸਾਨ ਬਹੁਤ ਹੁੰਦਾ ਹੈ, ਨਾ ਕੇਵਲ ਜਾਨੀ ਮਾਲ ਬਲਕਿ ਭਾਈਚਾਰਕ ਸਾਂਝ ਟੁੱਟਦੀ ਹੈ ਔਰ ਜਿਹਦੇ ਵਿੱਚ ਦਰਾਰ ਜਿਹੜੀ ਹੈ, ਤਰੇੜਾਂ ਜਿਹੜੀਆਂ ਨੇ ਉਹ ਸਾਲਾਂ ਬੱਧੀ, ਦਹਾਕਿਆਂ ਬੱਧੀਆਂ ਪੈਂਦੀਆਂ ਨੇ, ਜਿਹੜੀਆਂ ਕਿ ਭਰਨੀਆਂ ਮੁਸ਼ਕਲ ਹੋ ਜਾਂਦੀਆਂ ਨੇ। ਸੋ ਗੱਲ ਇਹ ਹੈ ਕਿ ਇਹ ਚੋਣਾਂ ਕੀ ਅਮਨ ਅਮਾਨ ਦੇ ਨਾਲ ਨੇਪਰੇ ਚੜ੍ਹ ਸਕਣਗੀਆਂ ਜਦੋਂ ਕਾਗਜ਼ ਭਰਨ ਦੇ ਦੌਰਾਨ ਹੀ ਇੰਨਾ ਟਕਰਾਅ ਹੋ ਗਿਆ ਹੋਵੇ, ਸਾਬਕਾ ਵਿਧਾਇਕਾਂ ਨੂੰ ਧਰਤੀ ਤੇ ਲਿਟਣਾ ਪੈ ਗਿਆ ਹੋਵੇ, ਉਹ ਕਹਿੰਦੇ ਮੈਂ ਤਾਂ ਇੱਥੇ ਹੀ ਜਾਨ ਦੇਊਂਗਾ, ਇੱਥੇ ਹੀ ਆਪਣੇ ਪ੍ਰਾਣ ਤਿਆਗ ਦਊਂਗਾ। ਅਜਿਹੇ ਬੋਲ ਜਿਹੜੇ ਆ ਉਹ ਕਿਸ ਅਕੇਵੇਂ ਦੀ ਸਥਿਤੀ ਦੇ ਵਿੱਚੋਂ ਜਿਹੜੇ ਆ ਉਹ ਬਾਹਰ ਆਏ ਆ। ਸੋ ਜਿਸ ਤਰੀਕੇ ਨਾਲ ਪਟਿਆਲਾ ਤੋਂ ਇੱਕ ਵੀਡੀਓ ਜਿਹੜੀ ਲਗਾਤਾਰ ਵਾਇਰਲ ਹੋਈ, ਉਸ ਨੇ ਤਾਂ ਹੈਰਾਨ ਕਰਨ ਵਾਲੇ ਜਿਹੜੇ ਆ ਉਹ ਜਿਹੜੇ ਆ ਕਦਮ ਚੱਕੇ ਆ ਕਿ ਆਖਿਰ ਇਹ ਕਿਸ ਤਰੀਕੇ ਦਾ ਪ੍ਰੋਸੈਸ ਹੈ, ਕਿ ਕਿਸ ਤਰੀਕੇ ਦੀ ਪ੍ਰਣਾਲੀ ਹੈ ਕਿ ਉਹਨਾਂ ਨੂੰ ਇੱਥੇ ਪਹੁੰਚਣ ਹੀ ਨਾ ਦਿਓ, ਉਹਨਾਂ ਨੂੰ ਰਾਹ ਦੇ ਵਿੱਚ ਜਾਂ ਉਹਨਾਂ ਨੂੰ ਘਰਾਂ ਦੇ ਵਿੱਚ ਹੀ ਡੱਕ ਲਓ। ਤਾਂ ਮਤਲਬ ਇਹ ਘਰਾਂ ਦੇ ਵਿੱਚ ਨਜ਼ਰਬੰਦੀਆਂ ਇਸ ਲੋਕਤੰਤਰ ਸਿਸਟਮ ਦੇ ਅੰਦਰ ਕੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਜੁਰਮ ਨਹੀਂ ਹੈ, ਕਿ ਉਹ ਇੱਕ ਸਿੱਧੇ ਤੌਰ ਦੇ ਉੱਤੇ ਤਸ਼ੱਦਦ ਨਹੀਂ ਹੈ? ਤੇ ਜਦੋਂ ਹੁਣ ਇਹ ਲੋਕ ਵੋਟ ਪਾਉਣ ਦੇ ਲਈ ਨਿਕਲਣਗੇ ਤਾਂ ਉਹਨਾਂ ਜਿਹੜੇ ਹਮਾਇਤੀ ਹੋਣਗੇ ਉਹਨਾਂ ਦੇ ਉੱਤੇ ਕਿਸ ਤਰੀਕੇ ਦਾ ਅਸਰ ਪਏਗਾ, ਇਹ ਵੀ ਇੱਕ ਬਹੁਤ ਵੱਡਾ ਸਵਾਲ ਜਿਹੜਾ ਹੈ ਉਹ VOTING ਵਾਲੇ ਦਿਨ ਰਹਿ ਸਕਦਾ ਹੈ। ਔਰ ਇਹ ਜਿਹੜੀਆਂ ਤਸਵੀਰਾਂ ਅੱਜ ਸਵੇਰ ਤੋਂ ਦੇਖੀਆਂ ਜਿਹੜੀਆਂ ਜ਼ੋਰ ਦੀਆਂ, ਕੀ ਇਹ ਨਤੀਜਿਆਂ ਦੇ ਉੱਤੇ ਵੀ ਜਿਹੜਾ ਹੈ ਉਹ ਅਸਰ ਪਾ ਸਕਦੀਆਂ ਨੇ, ਇਹ ਵੀ ਇੱਕ ਵੱਡਾ ਸਵਾਲ ਹੈ। ਔਰ ਕੀ ਇਹ ਪਹਿਲੀ ਵਾਰੀ ਵਾਪਰਿਆ ਜਾਂ ਹਰ ਵਾਰ ਇਹੋ ਕੁਝ ਹੁੰਦਾ? ਜਿਵੇਂ ਇੱਕ ਕਾਲਰ ਨੇ ਗੱਲ ਕਹੀ ਹੈ ਕਿ ਨਹੀਂ, ਇਹ ਤਾਂ ਤੁਹਾਨੂੰ ਨੋਮੀਨੇਟ ਜਿਹੜੇ ਆ ਉਹ ਕਰ ਦੇਣੇ ਚਾਹੀਦੇ ਆ। ਸੋ ਜਿਹੜੇ ਤਿੰਨ ਸੌ ਇੱਕੀ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਭਰੇ ਆ, ਜਿਹੜੇ ਤਿੰਨ ਵਜੇ ਤੱਕ ਗੇਟ ਦੇ ਅੰਦਰ ਦਾਖਲ ਹੋ ਗਏ ਸੀ, ਉਹਨਾਂ ਦੇ ਕਾਗਜ਼ ਵੀ ਭਰੇ ਗਏ ਹੈ। ਖਰੜ ਦੇ ਵਿੱਚ ਜਿਹੜੇ ਪੰਦਰਾਂ, ਡੇਰਾਬੱਸੀ ਜਿਹੜਾ ਜ਼ੋਨ ਆ ਉਹਦੇ ਵਿੱਚ ਬਾਈ ਜ਼ੋਨ ਨੇ। ਸੋ ਇੱਕ ਕਾਲਰ ਹੋਰ ਜੁੜ ਰਹੇ, ਪਹਿਲਾਂ ਉਹਨਾਂ ਦੀ ਗੱਲਬਾਤ ਸੁਣਾਂਗੇ। ਸਵਾਗਤ ਹੈ ਜੀ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਹੈਲੋ ਹੈਲੋ ਹੈਲੋ, ਲੱਗਦਾ ਆਵਾਜ਼ ਜਿਹੜੀ ਹੈ ਉਹਨਾਂ ਦੀ ਨਹੀਂ ਪਹੁੰਚ ਰਹੀ। ਸੋ ਗੱਲ ਇਹ ਹੈ ਕਿ ਚਾਰ ਦਸੰਬਰ ਜਿਹੜਾ ਆਖਰੀ ਦਿਨ ਸੀ, ਪੰਜ ਦਸੰਬਰ ਨੂੰ ਇਹਨਾਂ ਦੀ ਸਕੂਟਨੀ ਹੋਣੀ ਹੈ, ਜਿਹੜੀ ਪੜਤਾਲ ਜਿਹੜੀ ਹੈ ਇਹਨਾਂ ਦੀ ਹੋਣੀ ਹੈ, ਔਰ ਛੇ ਦਸੰਬਰ ਜਿਹੜੀ ਹੈ ਨਾਮਜ਼ਦਗੀ ਵਾਪਸ ਲੈਣ ਦੀ ਆਖਰੀ ਤਰੀਕ ਹੋਣੀ ਹੈ ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਲਈ, ਔਰ VOTING ਦਾ ਦਿਨ ਜਿਹੜਾ ਚੌਦਾਂ ਦਸੰਬਰ ਹੈ, ਔਰ ਨਤੀਜੇ ਜਿਹੜੇ ਹੈ ਦੋ ਦਿਨ ਬਾਅਦ ਯਾਨੀ ਕਿ ਸਤਾਰਾਂ ਦਸੰਬਰ ਨੂੰ ਇਹਨਾਂ ਦੇ ਨਤੀਜੇ ਜਿਹੜੇ ਆ ਉਹ ਆ ਜਾਣੇ ਆ। ਔਰ ਜਿਹੜੇ ਪਿਛਲੇ ਨਤੀਜੇ ਆ ਉਹ ਤੁਹਾਡੇ ਨਾਲ ਸਕਰੀਨ ਦੇ ਉੱਤੇ ਲਗਾਤਾਰ ਸ਼ੇਅਰ ਕਰ ਰਹੇ ਆ। ਸੀਪੀਆਈ ਇੱਕ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕ, ਔਰ ਜਿਹੜੀਆਂ ਬਾਕੀ ਪਾਰਟੀਆਂ ਨੇ ਜਿਵੇਂ ਕਾਂਗਰਸ ਤਿੰਨ ਸੌ ਇਕੱਤੀ, ਅਕਾਲੀ ਦਲ ਅਠਾਰਾਂ, ਤੇ ਵੱਖ-ਵੱਖ ਸਮੇਂ ਦੇ ਜਿਹੜੇ ਇਹ ਨਤੀਜੇ ਹੈ। ਤੇਈ ਜ਼ਿਲ੍ਹਾ ਪਰਿਸ਼ਦ ਹੈ, ਇੱਕ ਸੌ ਚੁਰੰਜਾ ਪੰਚਾਇਤ ਸਮਿਤੀਆਂ ਔਰ ਜ਼ਿਲ੍ਹਾ ਪਰਿਸ਼ਦ ਦੇ ਤਿੰਨ ਸੌ ਸਤਵੰਜਾ ਜ਼ੋਨਾਂ ਦੇ ਅੰਦਰ ਜਿਹੜੀ ਹੈ ਇਹ VOTING ਹੋਣੀ ਹੈ। ਪੰਚਾਇਤ ਸਮਿਤੀ ਦੇ ਅਠਾਈ ਸੌ ਤਰੇਹਠ ਜ਼ੋਨ ਨੇ ਜਿੱਥੇ ਵੋਟਾਂ ਭੁਗਤਾਈਆਂ ਜਾਣਗੀਆਂ। ਉੱਨੀ ਹਜ਼ਾਰ ਇੱਕ ਸੌ ਇਕਿਆਸੀ ਪੋਲਿੰਗ ਬੂਥ, ਤੇਰਾਂ ਹਜ਼ਾਰ ਤੇਰਾਂ ਪੋਲਿੰਗ ਸਟੇਸ਼ਨ ਜਿਹੜੇ ਹੈ, ਨੌ ਸੌ ਪੰਦਰਾਂ ਅਤ ਸੰਵੇਦਨਸ਼ੀਲ ਜਿਹੜੇ ਪੋਲਿੰਗ ਸਟੇਸ਼ਨ ਉਹ ਜਿਹੜੇ ਆ ਬਣਾਏ ਜਾਣੇ। ਬੈਲਟ ਪੇਪਰ ਦੇ ਜ਼ਰੀਏ ਹੀ ਇਹ ਚੋਣਾਂ ਹੋਣੀਆਂ ਨੇ ਔਰ ਔਰਤਾਂ ਲਈ ਪੰਜਾਹ ਫੀਸਦ ਰਾਖਵਾਂਕਰਨ ਜਿਹੜਾ ਹੈ ਉਹ ਹੈ। ਔਰ ਚੋਣ ਕਮਿਸ਼ਨ ਤੇ ਚੋਣ ਜਿਹੜੀ ਚੋਣ ਨਿਸ਼ਾਨ ਦੇ ਉੱਤੇ ਚੋਣ ਜਿਹੜੀ ਹੈ ਉਹ। ਇੱਕ ਕਾਲਰ ਇੱਕ ਸਾਡੇ ਨਾਲ ਇੱਕ ਜੁੜ ਰਹੇ ਆ। ਸਵਾਗਤ ਹੈ ਜੀ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦਿਲਪ੍ਰੀਤ ਦਿਲਪ੍ਰੀਤ ਸਿੰਘ ਗੱਲ ਕਰ ਰਿਹਾ ਜੀ, ਹਲਕਾ ਡੇਰਾ ਬਾਬਾ ਨਾਨਕ ਤੋਂ ਜੀ।
ਜੀ ਦਿਲਪ੍ਰੀਤ ਜੀ, ਕੀ ਕਹਿਣਾ ਚਾਹੁੰਦੇ ਹੋ?
ਜੀ ਸਭ ਤੋਂ ਪਹਿਲਾਂ ਤਾਂ ਬਹੁਤ ਨਿੰਦਣਯੋਗ ਕਦਮ ਚੁੱਕਿਆ ਇਹਨਾਂ ਜਿਹੜੀਆਂ ਪੱਗਾਂ ਦੀ ਬੇਅਦਬੀ ਕੀਤੀ ਹੈ ਜੀ।
ਜੀ
ਨਿੰਦਣਯੋਗ ਕਦਮ ਹੈ। ਸ਼੍ਰੋਮਣੀ ਕਮੇਟੀ ਇਸ ਤੇ ਕਾਨੂੰਨੀ ਕਾਰਵਾਈ ਕਰਾ ਕੇ ਇਹਨਾਂ ਬੰਦਿਆਂ ਤੇ ਪਰਚਾ ਕਰਵਾਵੇ।
ਜੀ
ਜੀ ਦੇਖੋ, ਇੱਕ ਦਸਤਾਰ ਦੀ ਕਿੰਨੀ ਤਗੜੀ ਮਾਨਤ ਹੈ।
ਇਹ ਆਪਸੀ ਖਹਿਬਾਜ਼ੀ ਦੇ ਵਿੱਚ ਜਾਂ ਪਾਰਟਿਕੂਲਰ ਟਾਰਗੇਟ ਜਿਹੜਾ ਹੈ ਪੱਗ ਨੂੰ?
ਪਾਰਟੀ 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 ਬਾਜੀ ਤੇ ਉੱਤੇ ਉੱਠ ਕੇ ਮੈਂ ਕਹਿ ਰਿਹਾ ਜੀ।
ਜੀ ਨਹੀਂ ਨਹੀਂ, ਮੈਂ ਕਹਿ ਰਿਹਾ ਵੀ ਕੀ ਖਾਸ ਤੌਰ ਤੇ ਪੱਗਾਂ ਨੂੰ ਟਾਰਗੇਟ ਕੀਤਾ ਗਿਆ?
ਜੀ ਬਿਲਕੁਲ ਜੀ, ਵੇਖੋ ਇਹਨਾਂ ਆਮ ਆਦਮੀ ਪਾਰਟੀ ਨੇ ਪੱਗਾਂ ਨੂੰ ਟਾਰਗੇਟ ਕੀਤਾ ਜੀ।
ਜੀ ਤੁਸੀਂ ਕਾਂਗਰਸ ਪਾਰਟੀ ਤੋਂ ਬੋਲਦੇ ਹੋ?
ਜੀ ਨਹੀਂ, ਮੈਂ ਲੋਕਲ, ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਮੇਰਾ।
ਹੋਇਆ ਕੀ ਸੀ, ਮਾਹੌਲ ਕੀ ਸੀ, ਕਾਰਨ ਕੀ ਸੀ, ਕੀ ਵਾਪਰਿਆ ਕੀ ਸੀਗਾ?
ਕੋਈ ਝੜਪ ਹੋਈ ਹੈ ਕਹਿੰਦੇ, ਉਹਦੇ 'ਚ ਇਹਨਾਂ ਬਿਲਕੁਲ ਦੋ ਦੋ ਤੋਂ ਚਾਰ ਲੋਕਾਂ ਦੀਆਂ ਪੱਗਾਂ ਉਤਾਰੀਆਂ ਜੀ।
ਜੀ ਠੀਕ ਹੈ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ। ਡੇਰਾ ਬਾਬਾ ਨਾਨਕ ਤੋਂ ਇੱਕ ਦਰਸ਼ਕ ਜਿਹੜੇ ਆ ਕਾਲ ਕਰਕੇ ਕਹਿ ਰਿਹਾ ਕਿ ਅਤ ਨਿੰਦਣਯੋਗ ਹੈ ਕਿ ਇਹ ਨਹੀਂ ਸੀ ਵਾਪਰਨਾ ਚਾਹੀਦਾ, ਪਰ ਇਹ ਵਾਪਰਿਆ, ਇਹ ਬਹੁਤ ਮੰਦਭਾਗੀ ਗੱਲ ਹੈ। ਕਹਿੰਦੇ ਇਸ ਦੇ ਅੰਦਰ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਖਲ ਲੈਣਾ ਦੇਣਾ ਚਾਹੀਦਾ ਹੈ ਕਿ ਜਿਹੜਾ ਪੱਗਾਂ ਦਾ ਨਿਰਾਦਰ ਕੀਤਾ ਗਿਆ ਔਰ ਇਸ ਦੇ ਅੰਦਰ ਜਿਹੜੇ ਜਬਰੀ ਧੱਕੇ ਦੇ ਨਾਲ ਪੱਗਾਂ ਉਤਾਰੀਆਂ ਗਈਆਂ ਨੇ, ਇਹ ਠੀਕ ਵਰਤਾਰਾ ਨਹੀਂ। ਚੋਣਾਂ ਆਉਂਦੀਆਂ ਰਹਿਣੀਆਂ ਨੇ ਔਰ ਲੋਕਾਂ ਜਿੱਤਦੇ ਹਾਰਦੇ ਰਹਿਣਾ ਹੈ, ਪਰ ਜਿਹੜੀ ਇਹ ਭਾਈਚਾਰਕ ਸਾਂਝ ਦੇ ਵਿੱਚ ਪਈ ਤਰੇੜ ਹੈ, ਇਹਦੀ ਭਰਪਾਈ ਜਿਹੜੀ ਮੁਸ਼ਕਲ ਹੋ ਜਾਂਦੀ ਹੈ। ਜਾਨੀ ਨੁਕਸਾਨ ਦੀ ਭਰਪਾਈ ਜਿਹੜੀ ਆ ਉਹ ਕਦੇ ਵੀ ਨਹੀਂ ਹੁੰਦੀ। ਚੋਣਾਂ ਅਮਨ ਅਮਾਨ ਦੇ ਨਾਲ ਸਿਰੇ ਚੜ੍ਹਨ, ਅਸੀਂ ਤਾਂ ਇਸ ਗੱਲ ਦੀ ਦੁਆ ਕਰਦੇ ਹਾਂ। ਬਹਿਰਹਾਲ ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਜੋ ਵੀ ਧੱਕਾ ਕਰਨਾ ਆ, ਪਿੰਡ 'ਚ ਕਰ ਲਓ, ਘਰ 'ਚ ਕਰ ਲਓ, ਰਾਹ 'ਚ ਕਰ ਲਓ।
ਐਸਐਸਪੀ ਡੀਐਸਪੀ ਦੀ ਮੀਟਿੰਗ ਲੈ ਕੇ ਕਹਿ ਰਿਹਾ ਕਿ ਧੱਕਾ ਤੁਸੀਂ ਕਰਨਾ ਹੈ, ਲੇਕਿਨ ਡੀਸੀ ਤੇ ਇਲੈਕਸ਼ਨ ਕਮਿਸ਼ਨ ਦੇ ਜਿਹੜੇ